ਜੈ ਪੀਰਾਂ ਦੀ, ਜੈ ਸਾਈਆਂ ਦੀ ਜੀ। ਅੱਜ ਤੁਹਾਨੂੰ ਦੱਸਾਂਗੇ ਵੀ ਬਾਬਾ ਨਾਹਰ ਸਿੰਘ ਪਾਂਡੇ ਦਾ ਜਨਮ ਕਦੋਂ ਔਰ ਕਿੱਥੇ ਕਿਵੇਂ ਹੋਇਆ। ਇੱਕ ਗਾਂਵ ਦੇ ਵਿੱਚ, ਇੱਕ ਪਿੰਡ ਦੇ ਵਿੱਚ ਮਹਾਰਾਣੀ ਰਹਿੰਦੀ ਸੀ, ਜੋ ਕਿ ਬਹੁਤ ਟਾਈਮ ਤੋਂ ਉਹਦੇ ਬੱਚਾ ਨਹੀਂ ਹੁੰਦਾ ਸੀਗਾ। ਉਹ ਸ਼ੁਰੂ ਤੋਂ ਜੋ ਕਿ ਭਗਤੀ ਵਿੱਚ ਬਹੁਤ ਲੀਨ ਰਹਿੰਦੀ ਸੀਗੀ। ਤਾਂ ਉਹਨਾਂ ਨੇ ਕੀ ਕਰਿਆ, ਇੱਕ ਆਪਾਂ ਕਹਿ ਦਿੰਦੇ ਆ ਵੀ ਇੱਕ ਸਾਧੂ ਸੰਤ ਆਇਆ ਹੋਇਆ ਸੀਗਾ, ਤਪੱਸਿਆ ਕਰ ਰਿਹਾ ਸੀ, ਜਿਹਨੂੰ ਆਪਾਂ ਬਾਬਾ ਗੋਰਖਨਾਥ ਕਹਿੰਦੇ ਆ। ਤਾਂ ਸ਼ਿਵ ਜੀ ਦਾ ਵਰਦਾਨ, ਉੱਥੇ ਤਪੱਸਿਆ ਕਰਨਾ ਹੈ। ਤਾਂ ਕੀ ਕਰਿਆ ਮਾਤਾ ਬੰਸਲ ਨੇ, ਉਹਦੀ 12 ਸਾਲ ਤਪੱਸਿਆ ਕੀਤੀ ਆ। 12 ਸਾਲ ਤਪੱਸਿਆ ਕਰਨ ਤੋਂ ਬਾਅਦ ਗੁਰੂ ਗੋਰਖਨਾਥ ਜੀ ਨੇ ਉਹਨੂੰ ਗੁੱਗਲ ਦਿੱਤਾ। ਗੁੱਗਲ ਦੇ ਕੇ ਉਹਨੂੰ ਇਹ ਕਿਹਾ ਵੀ ਇਹ ਗੁੱਗਲ ਤੂੰ ਦੁੱਧ 'ਚ ਪਾ ਕੇ ਪੀਣਾ ਹੈ, ਤੇਰੇ ਘਰੇ ਬਹੁਤ ਵੱਡਾ ਅਵਤਾਰ ਹੋਊਗਾ, ਜਿਹਦਾ ਨਾਮ ਸਾਰੇ ਸੰਸਾਰ ਦੇ ਵਿੱਚ ਚਮਕੂਗਾ। ਤਾਂ ਇਹ ਕਹਿ ਕੇ ਤਾਂ ਉਹਨੂੰ ਉਹ ਗੁੱਗਲ ਦੇ ਦਿੰਦਾ ਹੈ ਬਾਬਾ ਗੋਰਖਨਾਥ। ਫਿਰ ਰਾਣੀ ਖੁਸ਼ ਹੁੰਦੀ ਹੋਈ ਆਪਦੇ ਘਰੇ ਜਾਂਦੀ ਹੈ। ਫਿਰ ਉਹ ਆਪਣੇ ਰਾਜੇ ਨੂੰ ਕਹਿੰਦੀ ਹੈ ਵੀ ਮੈਨੂੰ ਗੁਰੂ ਗੋਰਖਨਾਥ ਨੇ ਮੈਨੂੰ ਗੁੱਗਲ ਦਿੱਤਾ, ਵੀ ਇਹਦੇ ਨਾਲ ਆਪਣੇ ਬੱਚਾ ਪੈਦਾ ਹੋ ਜਾਊਗਾ। ਚਲੋ, ਰਾਜਾ ਵੀ ਉਹਦੀ ਗੱਲ ਮੰਨ ਲੈਂਦਾ ਗਾ। ਫਿਰ ਐਵੇਂ ਹੀ ਉਹਨਾਂ ਦੇ ਘਰੇ ਬ੍ਰਾਹਮਣੀ ਇੱਕ ਕੰਮ ਕਰਦੀ ਹੈ। ਤਾਂ ਰਾਣੀ ਕਹਿੰਦੀ ਹੈ ਵੀ ਇਹ ਦੁੱਧ ਗਰਮ ਕਰ ਲੈ, ਇਹਦੇ ਵਿੱਚ ਗੁੱਗਲ ਪਾ ਦੇ, ਤਾਂ ਥੋੜਾ ਜਿਹਾ ਗੁੱਗਲ ਤੂੰ ਲੈ ਲੈ, ਵੀ ਇਹ ਦੁੱਧ ਤੂੰ ਵੀ ਪੀ ਲਈਂ, ਵੀ ਮੇਰੇ ਵੀ ਜਵਾਕ ਹੋ ਜੂ, ਤੇਰੇ ਵੀ ਹੋ ਜੂ, ਕਿਉਂਕਿ ਉਹ ਬ੍ਰਾਹਮਣੀ ਕੋਲੇ ਵੀ ਜਵਾਕ ਨਹੀਂ ਸੀਗਾ। ਤਾਂ ਫਿਰ ਉਹ ਬ੍ਰਾਹਮਣੀ ਦੁੱਧ ਨੂੰ ਲਿਜਾ ਕੇ ਆਪਦੇ ਘਰੇ ਜਾਂਦੀ ਹੈ। ਉਹ ਫਿਰ ਉੱਥੇ ਜਾ ਕੇ ਜਦੋਂ ਉਹ ਖੁਸ਼ ਹੁੰਦੀ ਜਾਂਦੀ ਹੈ, ਤਾਂ ਕਈ ਪੜੋਸਣਾਂ ਇਹ ਦੇਖਦੀਆਂ ਨੇ, ਕਈ ਔਰਤਾਂ ਇਹ ਦੇਖਦੀਆਂ ਨੇ ਵੀ ਬ੍ਰਾਹਮਣੀ ਨੂੰ ਕੀ ਹੋ ਗਿਆ, ਇਹ ਇੰਨੀ ਖੁਸ਼ ਕਿਉਂ ਲੱਗ ਰਹੀ ਹੈ? ਤਾਂ ਉਹਨੂੰ ਖੁਸ਼ੀ ਦਾ ਕਾਰਨ ਪੁੱਛਣ ਲੱਗੀਆਂ, ਸਾਰੀਆਂ ਇਕੱਠੀਆਂ ਹੋ ਗਈਆਂ। ਉਹ ਪੁੱਛਣ ਲੱਗਦੀਆਂ ਨੇ, "ਬ੍ਰਾਹਮਣੀ, ਅੱਜ ਕੀ ਹੋ ਗਿਆ ਤੈਨੂੰ, ਇੰਨੀ ਖੁਸ਼ ਕਿਉਂ ਹੈ?" ਉਹ ਫਿਰ ਦੱਸਦੀ ਹੈ ਵੀ ਮਹਾਰਾਣੀ ਨੇ ਮੈਨੂੰ ਕਿਸੇ ਬ੍ਰਾਹਮਣ ਲਵੋਂ, ਮੈਨੂੰ ਕਿਸੇ ਸਾਧ ਲਵੋਂ ਉਹ ਗੁੱਗਲ ਲੈ ਕੇ ਆਈ ਸੀ, ਵੀ ਉਹਨੇ ਕਿਹਾ ਸੀ ਵੀ ਇਹ ਗੁੱਗਲ ਦੁੱਧ ਦੇ ਵਿੱਚ ਪਾ ਕੇ ਪੀ, ਵੀ ਤੇਰੇ ਘਰ ਬੱਚੇ ਨੇ ਜਨਮ ਲੈ ਲੈਣਾ। ਤਾਂ ਉਹ ਫੇਰ ਔਰਤਾਂ ਕੀ ਕਰਦੀਆਂ ਨੇ, ਔਰਤਾਂ ਉਹਨਾਂ ਨੂੰ ਕਹਿਣ ਲੱਗ ਜਾਂਦੀਆਂ ਨੇ ਵੀ ਹੁਣ ਤੂੰ ਬ੍ਰਾਹਮਣੀ ਹੋ ਕੇ ਇਹ ਸਾਧਾਂ ਦੇ ਪਿੱਛੇ ਲੱਗੇਂਗੀ, ਸਾਧ ਤੈਨੂੰ ਮਗਰ ਲਾ ਲੈਣਗੇ, ਤੂੰ ਸਾਧਾਂ ਦੇ ਦਿੱਤੀਆਂ ਚੀਜ਼ਾਂ ਤੇ ਵਿਸ਼ਵਾਸ ਕਰਦੀ ਐ। ਤਾਂ ਇਹ ਸੋਚ ਕੇ ਬ੍ਰਾਹਮਣੀ ਨੇ ਕੀ ਕੀਤਾ, ਉਹ ਦੁੱਧ ਨੂੰ ਆਪਦੇ ਘਰ ਦੇ ਇੱਕ ਕੋਨੇ ਦੇ ਵਿੱਚ ਡੋਲ੍ਹ ਦਿੱਤਾ, ਜੋ ਕਿ ਕੱਚਾ ਥਾਂ ਸੀ ਉੱਥੇ, ਜਿੱਥੇ ਉਹਨਾਂ ਨੇ ਉਹ ਦੁੱਧ ਡੋਲ੍ਹਿਆ, ਕਿਉਂਕਿ ਉਹ ਦਿੱਤਾ ਹੋਇਆ ਗੋਰਖਨਾਥ ਦਾ ਵਰਦਾਨ ਸੀ। ਜਿੱਥੇ ਉਹਨਾਂ ਨੇ ਦੁੱਧ ਡੋਲ੍ਹਿਆ, ਉੱਥੇ ਇੱਕ ਪੌਦਾ ਖੜਾ ਹੋ ਗਿਆ।
ਤਾਂ ਉਹ ਪੌਦਾ ਅਨਾਰ ਦਾ ਲੱਗ ਗਿਆ। ਤਾਂ ਉਹਨੂੰ ਦੇਖ ਕੇ ਬ੍ਰਾਹਮਣੀ ਨੇ ਕੀ ਸੋਚਿਆ ਵੀ ਅਨਾਰ ਦਾ ਪੌਦਾ ਲੱਗ ਰਿਹਾ ਹੈ, ਵੀ ਚਲੋ ਵਧੀਆ ਗੱਲ ਹੈ, ਅਨਾਰ ਦਾ ਪੌਦਾ ਲੱਗ ਰਿਹਾ, ਵੀ ਇਹਦੀ ਆਪਾਂ ਪਾਣੀ ਪਾਉਂਦੇ ਹਾਂ, ਸੇਵਾ ਕਰਦੇ ਹਾਂ, ਤਾਂ ਇਹਦੇ ਜਦੋਂ ਫਲ ਹੋਣਗੇ ਆਪਾਂ ਖਾਇਆ ਕਰਾਂਗੇ। ਤਾਂ ਐਵੇਂ ਕਰਦੇ ਕਰਦੇ ਉਹ ਪਾਣੀ ਡੇਲੀ ਦਿੰਦੀ, ਉਹਦੀ ਸੇਵਾ ਕਰਦੀ, ਤਾਂ ਉਹ ਵੱਡਾ ਹੋਇਆ। ਇੱਕ ਦਿਨ ਉਹਦੇ ਉੱਤੇ ਫਲ ਲੱਗ ਗਿਆ। ਜਦੋਂ ਉਹ ਤੇ ਨਾਰ ਲੱਗ ਗਿਆ ਤਾਂ ਉਹ ਨਾਰ ਤੋੜ ਕੇ ਖਾਣ ਨੂੰ ਇੱਕ ਨਾਰ ਤੋੜ ਲੈਂਦੇ ਨੇ। ਜਦੋਂ ਉਹ ਨਾਰ ਤੋੜਦੇ ਨੇਗੇ ਤਾਂ ਇੱਕ ਕੁਦਰਤ ਕੰਨੀਓਂ ਇੰਨਾ ਚਾਨਣ ਹੁੰਦਾ ਹੈ, ਤਾਂ ਉਹਦੇ ਵਿੱਚੋਂ ਆਵਾਜ਼ ਆਉਂਦੀ ਹੈ ਵੀ ਜੋ ਤੂੰ ਇਹ ਅਨਾਰ ਖਾ ਰਹੀ ਹੈ, ਉਹ ਕੋਈ ਨਾ ਇਹ ਜੋ ਇਹ ਅਨਾਰ ਹੈ ਕੋਈ ਆਮ ਅਨਾਰ ਨਹੀਂ ਹੈਗਾ, ਇਹ ਗੋਰਖਨਾਥ ਦਾ ਦਿੱਤਾ ਹੋਇਆ ਪ੍ਰਸ਼ਾਦ ਹੈ। ਤਾਂ ਜਦੋਂ ਵੀ ਉਹਨੂੰ ਖੋਲਣ ਦੀ ਕੋਸ਼ਿਸ਼ ਕਰਦੇ ਨੇ, ਉਹਦੇ ਵਿੱਚੋਂ ਨਾਹਰ ਸਿੰਘ ਜੋ ਕਿ ਜਨਮ ਲੈਂਦੇ ਨੇ। ਇਸ ਕਰਕੇ ਬਾਬਾ ਨਾਹਰ ਸਿੰਘ ਦਾ ਉੱਥੋਂ ਨਾਮ ਨਾਹਰ ਸਿੰਘ ਪਿਆ। ਉਸੇ ਦਿਨ ਹੀ ਰਾਣੀ ਦੇ ਘਰੇ ਗੁੱਗਾ ਜਾਹਰ ਪੀਰ ਨੇ ਜਨਮ ਲਿੱਤਾ। ਇਹਨਾਂ ਦੋਨਾਂ ਦਾ ਇਕੱਠਾ ਜਨਮ ਹੋਇਆ ਸੀਗਾ, ਇਸ ਲਈ ਇਹਨਾਂ ਦੋਨਾਂ ਨੂੰ ਇਕੱਠਿਆ ਪੂਜਿਆ ਜਾਂਦਾ ਹੈ। ਤਾਂ ਨਾ ਤਾਂ ਇਹ ਬ੍ਰਾਹਮਣੀ ਦੇ ਕੁੱਖ ਚੋਂ ਜਨਮ ਲਿੱਤਾ ਸੀਗਾ, ਉਹ ਇਹ ਦਿੱਤਾ ਹੋਇਆ ਵਰਦਾਨ ਸੀ, ਨਾ ਤਾਂ ਉਹ ਬ੍ਰਾਹਮਣ ਸੀ, ਕਿਉਂਕਿ ਗੁੱਗਾ ਜਿਹੜਾ ਪਾਂਡੇ ਹੈ, ਨਾਹਰ ਸਿੰਘ ਪਾਂਡੇ ਹੈ, ਨਾ ਤਾਂ ਇਹ ਬ੍ਰਾਹਮਣ ਸੀ, ਇਹ ਇੱਕ ਰਾਜੇ ਨੂੰ, ਰਾਣੀ ਨੂੰ ਦਿੱਤਾ ਹੋਇਆ, ਮਾਤਾ ਬੰਸਲ ਨੂੰ ਦਿੱਤਾ ਹੋਇਆ ਇੱਕ ਪ੍ਰਸ਼ਾਦ ਸੀ, ਇਸ ਲਈ ਉਹਨੂੰ ਚੌਹਾਨ ਵੀ ਕਹਿੰਦੇ ਨੇ। ਤਾਂ ਬ੍ਰਾਹਮਣ, ਕਿਉਂਕਿ ਉਹਨੇ ਬ੍ਰਾਹਮਣੀ ਨੇ ਸੇਵਾ ਕੀਤੀ ਸੀਗੀ, ਇਸ ਕਰਕੇ ਇਹਦੀ ਗੁੱਗੇ ਦੇ ਨਾਲ ਸੇਵਾ ਹੁੰਦੀ ਹੈ, ਕਿਉਂਕਿ ਇਹ ਗੋਰਖਨਾਥ ਦਾ ਦਿੱਤਾ ਹੋਇਆ ਵਰਦਾਨ ਸੀ। ਜੈ ਪੀਰਾਂ ਦੀ, ਜੈ ਸਾਈਆਂ ਦੀ।